ਜੀ ਕੋ ਬੰਦਨਾ, ਕੋਟਿ ਕੋਟ ਪ੍ਰਣਾਮ। ਬਖਸ਼ੀ ਕਲਮ ਸੁਲੱਖਣੀ, ਮਿਲਿਆ ਅੰਮ੍ਰਿਤ ਨਾਮ। ਮਹਿਮਾ ਸਤ ਤੇ ਸੰਗ ਦੀ ਕੀ ਕਰ ਸਕਾਂ ਬਿਆਨ। ਬਖਸ਼ੋ ਸ਼ਬਦ ਜਗਦੀਸ਼ਵਰ, ਧਰਾਂ ਮੈਂ ਤੇਰਾ ਧਿਆਨ। ਬਖਸ਼ੋ ਸ਼ਬਦ ਜਗਦੀਸ਼ਵਰ, ਧਰਾਂ ਮੈਂ ਤੇਰਾ ਧਿਆਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਹੈ ਜੀ ਸੱਚੇ ਗੁਰੂ ਦੀ ਭਾਲ। ਇਹ ਕਵਿਤ ਛੰਦ ਵਿੱਚ ਹੈ ਜੀ। ਅੱਠਵੇਂ ਗੁਰਾਂ ਨੇ ਜਦੋਂ ਚੋਲੇ ਨੂੰ ਤਿਆਗਣਾ ਸੀ, ਬਾਬਾ ਹੈ ਬਕਾਲਾ ਉਹਨਾਂ ਇਹੀ ਫੁਰਮਾਇਆ ਸੀ। ਗੱਲ ਜਦੋਂ ਸੁਣੀ ਹੈ ਸੀ ਭੇਖੀਆਂ ਪਖੰਡੀਆਂ ਨੇ, ਪਹਿਲਾਂ ਹੀ ਬਕਾਲੇ ਜਾ ਕੇ ਉਹਨਾਂ ਡੇਰਾ ਲਾਇਆ ਸੀ। ਸਾਰੇ ਸਾਜੀ ਬੈਠ ਗਏ ਸੀ ਗੱਦੀਆਂ ਤੇ ਗੁਰੂਵਾਨ, ਅਸਲੀ ਗੁਰਾਂ ਦਾ ਭੇਤ ਕਿਸੇ ਨੂੰ ਨਾ ਆਇਆ ਸੀ। ਤੋਰੀ ਜਾਵੇ ਤੁਰੀ ਜਾਵੇ ਤੋਰੀ ਅਤੇ ਫੁਲਕਾ ਜੀ ਸਾਰਿਆਂ ਦਾ, ਨੌਵੇਂ ਗੁਰੂ ਜੀ ਨੇ ਨੇਹੋ ਰੱਬ ਨਾਲ ਲਾਇਆ ਸੀ। ਇੱਕ ਦਿਨ ਦੇਵ ਨੈਤ ਨਾਲ ਐਸੀ ਗੱਲ ਬਣੀ, ਝੁੱਲਿਆ ਝੱਖੜ ਬੁਰੇ ਸਮੇਂ ਦਾ ਆਗਾਜ਼ ਸੀ। ਖੌਲ ਉੱਠੇ ਸਾਗਰਾਂ ਦੇ ਪਾਣੀ ਵੀ ਤੂਫਾਨ ਵਿੱਚ, ਡਿੱਕ ਡੋਲੇ ਖਾਣ ਲੱਗੇ ਸਾਰੇ ਹੀ ਜਹਾਜ਼ ਸੀ। ਇੱਕ ਸੀ ਵਪਾਰੀ ਸਿੱਖ ਨਾਨਕ ਗੁਰੂ ਦਾ ਚੇਲਾ, ਡੋਲਦੇ ਜਹਾਜ਼ੋਂ ਜਿਹਨੇ ਮਾਰਤੀ ਆਵਾਜ਼ ਸੀ। 500 ਮੋਹਰਾਂ ਦੀ ਸੁੱਖੀ ਸੁੱਖਣਾ ਸੀ ਉਸ ਨੇ ਤੇ ਆਪਣੇ ਗੁਰੂ ਦੇ ਹੱਥ ਸੌਂਪ ਦਿੱਤਾ ਕਾਜ ਸੀ।
ਸੁਣੀ ਅਰਦਾਸ ਗੁਰੂ ਰਤਾ ਵੀ ਨਾ ਦੇਰ ਲਾਈ, ਜਾ ਕੇ ਬੇੜਾ ਬੰਨੇ ਉਸ ਸਿੱਖ ਵਾਲਾ ਲਾਇਆ ਸੀ। ਸੁੱਖ ਵਾਲਾ ਸਾਹ ਆਇਆ ਮੱਖਣ ਲੁਬਾਣੇ ਸ਼ਾਹ ਨੂੰ, ਦਿਲ ਵਿੱਚ ਉਹਨੇ ਲੱਖ ਸ਼ੁਕਰ ਮਨਾਇਆ ਸੀ। ਭੇਟਾ ਜਦ ਦੇਣੀ ਚਾਹੀ ਉਹਨੇ ਗੁਰੂ ਆਪਣੇ ਨੂੰ, ਨਕਲੀ ਗੁਰਾਂ ਨੇ ਉਹਨੂੰ ਬੜਾ ਉਲਝਾਇਆ ਸੀ। ਕਰਨੀ ਸੀ ਭਾਲ ਉਹਨੇ ਸੱਚੇ ਗੁਰੂ ਪਾਤਸ਼ਾਹ ਦੀ, ਪੰਜ ਮੋਹਰਾਂ ਰੱਖ ਸ਼ੀਸ਼ ਸਭ ਨੂੰ ਨਿਵਾਇਆ ਸੀ। ਬੈਠਾ ਕਾਫੀ ਚਿਰਾਂ ਦਾ ਹੈ ਬਾਬਾ ਇੱਕ ਭੋਰੇ ਵਿੱਚ, ਕੋਲ ਖੜੇ ਬੱਚੇ ਨੇ ਸੀ ਹੌਲੀ ਦੇਣੇ ਆਖਿਆ। ਉਹਨਾਂ ਕੋਲੋਂ ਜਾ ਕੇ ਜਦੋਂ ਮੋਹਰਾਂ ਪੰਜ ਰੱਖੀਆਂ ਤਾਂ ਦੱਸ ਦਿੱਤੀ ਉਹਨਾਂ ਸਾਰੀ ਖੋਲ ਕੇ ਵੇ ਆਖਿਆ। ਨੰਗਾ ਕੀਤਾ ਮੋਢਾ ਨਾਲੇ ਜ਼ਖਮ ਦਿਖਾਇਆ ਤੇ ਕਿਹਾ, ਦੇਖ ਅਸੀਂ ਕੈਸਾ ਪ੍ਰੇਮ ਰਸ ਚਾਖਿਆ। ਲੋਭ ਨਹੀਂ ਸਾਨੂੰ ਕੋਈ ਮਾਇਆ ਦਾ ਹੈ ਭਾਈ ਸਿੱਖਾ, ਪੂਰੀ ਕਰੋ ਸੁਖਨਾ ਜੋ ਗੁਰੂ ਨੂੰ ਹੈ ਭਾਖਿਆ। ਐਨੀ ਗੱਲ ਸੁਣੀ ਸ਼ਾਹ ਨੇ ਚੜ੍ਹਿਆ ਸੀ ਕੋਠੇ ਉੱਤੇ, ਗੁਰੂ ਲਾਧੋ ਰੇ ਸੀ ਉੱਚੀ ਮੁਖ ਤੋਂ ਉਚਾਰਿਆ। ਨਕਲੀ ਪਖੰਡੀ ਜਿਹੜੇ ਬੈਠੇ ਭੇਖ ਧਾਰ ਕੇ ਸੀ, ਉਹਨਾਂ ਸਾਰੇ ਲੋਕਾਂ ਨੂੰ ਵੀ ਸਿਰੇ ਤੋਂ ਨਕਾਰਿਆ। ਮਿਲ ਗਿਆ ਗੁਰੂ ਸੱਚਾ, ਦਿੰਦਾ ਫਿਰੇ ਹੋਕਾ ਸਿੱਖ, ਨੌਵੇਂ ਗੁਰਾਂ ਬੇੜਾ ਉਹਦਾ ਡੁੱਬਦਾ ਸੀ ਤਾਰਿਆ। ਨੌਵੇਂ ਨਿਧੀਆਂ ਦਾ ਦਾਤਾ, ਚਾਦਰ ਜੋ ਹਿੰਦ ਦੀ ਹੈ, ਉਹਨੇ ਰਜਨੀਸ਼ ਨੂੰ ਲੈ ਗੋਦ 'ਚ ਦੁਲਾਰਿਆ। ਨੌਵੇਂ ਨਿਧੀਆਂ ਦਾ ਦਾਤਾ, ਚਾਦਰ ਜੋ ਹਿੰਦ ਦੀ ਹੈ, ਉਹਨੇ ਰਜਨੀ ਲੈ ਗੋਦ 'ਚ ਬਿਹਾਰਿਆ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।